ਗਾਇਸ, ਵੀਰਾਂ ਦਾ ਮੋਟਰਸਾਈਕਲ ਰੋੜ ਰਿਹਾ ਵਾ, ਅਸੀਂ ਕਰ ਰਹੇ ਹਾਂ ਸਾਥ ਵਿੱਚ ਵਲੋਗਿੰਗ। ਕਿੱਦਾਂ ਦਾ ਫੀਲ ਹੋ ਰਿਹਾ ਸਰ ਤੁਹਾਨੂੰ?
ਬਹੁਤ ਹੀ ਅੱਛਾ।
ਤੇ ਅਸੀਂ ਹੁਣ ਜਾ ਰਹੇ ਹਾਂ, ਸਭ ਤੋਂ ਪਹਿਲਾਂ ਪੈਂਚਰ ਲਵਾਵਾਂਗੇ। ਇਹਦੇ ਅਗਰ ਦੋ ਪੈਂਚਰ ਹੋਏ ਤੇ ਕਿੰਨੇ ਦੱਸਣੇ?
ਤਿੰਨ।
ਚਾਚਾ, ਦੇਖ ਲੈ ਮੈਨੂੰ
ਚਾਰ।
ਚਾਰ।
ਖਾ ਕੇ ਲਿਆਏ ਪੈਂਚਰ ਲਵਾਉਣ ਵਾਲਾ।
ਦੋ।
ਚਾਰ, ਦੋ ਹੋਏ ਅਗਰ ਗਾਇਸ ਇਹਦੇ ਵਿੱਚ ਪੈਂਚ।
ਜੇ ਇੱਕ ਹੋਇਆ ਤਾਂ ਦੋ, ਦੋ ਹੋਏ ਤੇ ਚਾਰ, ਚਾਰ ਹੋਏ ਤੇ ਅੱਠ, ਅੱਠ ਹੋਏ ਤੇ ਫਿਰ 16।
ਹਾਂ, ਟੂਬ ਹੀ ਪਵਾ ਦਾਂਗੇ, ਕਵਾਂਗੇ ਟੂਬ ਨਵੀਂ ਪੈਣੀ ਹੈ, ਫੋਨ ਕਰ ਦਾਂਗੇ।
ਨਹੀਂ ਨਹੀਂ, ਇੱਕ ਇੱਕ ਪੈਂਚਰ ਹੋਇਆ ਤਾਂ ਠੀਕ ਹੈ, ਜੇ ਦੋ ਹੋਏ ਤਾਂ ਕਹਾਂਗੇ ਸਾਡੀ ਟੂਪ ਨਵੀਂ ਪਈ ਹੈ।
ਗਾਇਸ, ਆ ਦੇਖ ਸਕਦੇ ਹੋ ਤੁਸੀਂ ਜੁਗਾੜ ਸਹੀ ਆ।
ਕੈਸਾ ਆਈਡੀਆ! This is business.
ਇਹ ਤੋਂ ਬਾਅਦ ਅਸੀਂ ਫਿਰ ਕਰਾਂਗੇ ਪੀਜ਼ਾ ਪਾਰਟੀ।
ਕ੍ਰਿਪਸ਼ਨ, ਕ੍ਰਿਪਸ਼ਨ, ਉਹ ਵੀ ਵੱਡੀ ਵੱਡੀ।
Guys, donkey ਨਾ ਲਾਇਓ। ਆ ਦੇਖੋ, ਅਸੀਂ ਨੰਗੇ ਪੈਰੀ ਤੁਰਨ ਡਏ ਆ ਗਾਇਸ। ਨਾ ਆ ਦੇਖੋ, ਸਾਡੇ ਲਈ ਖਾਣ ਪੀਣ ਲਈ ਕੁਛ ਨਹੀਂ ਹੈਗਾ। ਡੰਕੀ ਨਾ ਲਾਇਓ।
ਕਿਆ ਕਹਿ ਰਹੇ ਜੇ?
ਆ ਦੇਖੋ, ਅਸੀਂ ਸੂਬਾ ਸਿੰਧ ਦੇ ਪੰਜਾਬ ਦੇ, ਉਹ ਕੀ ਗਲਤ ਕਹਿ ਗਿਆ?
ਸੂਬਾ ਸਿੰਧ ਤੇ ਪੰਜਾਬ ਦੇ ਪਹੁੰਚ ਗਏ।
ਸੂਬਾ ਸਿੰਧ ਦੇ ਪੰਜਾਬ ਦੇ ਕਸ਼ਮੀਰ ਦੇ ਵਿੱਚ
ਬਾਰਡਰਾਂ ਤੇ ਪਹੁੰਚ ਗਏ ਆ। ਆਹ ਜਿਹੜੀ ਸੜਕ ਆ, ਇਹਦੇ ਪਰਲੀ ਸਾਈਡ ਤੇ ਇੰਡੀਆ ਵਾ, ਉਰਲੀ ਸਾਈਡ ਤੇ ਪਾਕਿਸਤਾਨ।
ਆ ਦੇਖੋ ਇੱਥੇ ਉਹ ਤੇ ਇੰਡੀਆ 'ਚ ਕੁੱਤਾ ਫਿਰਨ ਡਿਆ ਗਾਇਸ।
ਗਾਇਸ ਦੇਖੋ, ਪਾਕਿਸਤਾਨ ਦੇ ਵਿੱਚ ਕੁੱਤੇ ਰਹਿਣੇ ਵੀ ਨਹੀਂ ਪਸੰਦ ਕਰ ਰਹੇ, ਉਹ ਵੀ ਇੰਡੀਆ 'ਚ ਜਾ ਕੇ ਫਿਰ ਰਹੇ ਆ।
214 ਗੱਡੀ ਨਾ ਕਰਾ ਲਈ ਆ ਜਿਹੜੀ ਗੱਡੀ ਕਰਾ ਲਈ।
ਪਰ
ਆ ਦੇਖੋ, ਲੈ ਜਾਓ।
पूरे 20 घंटे हो चुके हैं हमें और हमें कोई भी।
नहीं मुझे हमारे हालात देखो, चला भी नहीं जा रहा पानी।
अस्सलाम वालेकुम, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਗੇ ਤੇ ਲਾਈਫ ਨੂੰ ਕਰ ਰਹੇ ਹੋਗੇ ਇੰਜੋਏ। Good morning ਸਭ ਤੋਂ ਪਹਿਲਾਂ, ਉਹ ਤੋਂ ਬਾਅਦ ਫਿਰ ਚੈੱਕ ਕਰੋ ਮੌਸਮ। ਮੌਸਮ ਦਾ ਹਾਲ ਕੁਛ ਐਸਾ ਵਾ, ਸੂਰਜ ਨਿਕਲਣ ਦਾ ਹੈ ਇਮਕਾਨ। ਤੇ ਬਾਕੀ ਚੀਚੂ ਦੇ ਪੁੱਛਦੇ ਹਾਂ, ਸਰ कैसा लग रहा है आपको इस सर्दी में? ਫੁੱਲ ਐਟੀਟਿਊਡ ਦੇ ਵਿੱਚ ਉਹ ਚੱਲ ਗਿਆ ਵਾ, ਸਾਨੂੰ ਵੀ ਜਾਣਾ ਚਾਹੀਦਾ ਹੁਣ ਥੱਲੇ। ਲੋ ਜੀ, ਅਸੀਂ ਕਰਵਾ ਰਹੇ ਹਾਂ ਉੱਤੇ ਪਾਣੀ ਗਰਮ, ਅਸੀਂ ਨਹਾਵਾਂਗੇ। ਸਭ ਤੋਂ ਪਹਿਲਾਂ ਅਸੀਂ ਚੱਲਦੇ ਹਾਂ ਪੰਸਾਰ ਤੇ ਜਾ ਕੇ ਉੱਥੋਂ ਆਰਡਰ ਆਇਆ ਵਾ ਕਿ ਪੰਸਾਰ ਤੋਂ ਲੈ ਕੇ ਆਣੀਆਂ ਵਾ ਦਵਾਈਆਂ, ਤੇ ਫਿਰ let's go, ਲਿਆ ਕੇ ਇੱਥੇ ਆਉਂਦੇ ਆ, ਫਿਰ ਨਹਾ ਕੇ ਫਿਰ ਚੱਲਦੇ ਆ। ਤੇ ਆ ਸਾਡੀ ਗੱਡੀ ਆ, ਇਹ ਪੀਰਾਂ ਦੀ ਦੱਦੀ ਆ। ਤੇ let's go, ਫਿਰ ਨਿਕਲਦੇ ਆ। ਗਾਇਸ, ਇਹਦੀ ਵੜ ਗਿਆ ਵਾ, ਇਹ ਪੈਂਚਰ ਨਿਕਲਿਆ। ਹਾਂ, ਜਿਹੜਾ ਮੁੰਡਾ ਹਾਂ ਪੈਂਚਰ ਨਿਕਲਿਆ। ਉਹ ਸੌਰੀ, ਆ ਮੋਟਰਸਾਈਕਲ ਪੈਂਚਰ ਨਿਕਲਿਆ ਵਾ।
ਪੈਂਤੀ ਦਾ
ਸ਼ਾਇਦ ਜੀ ਦੇਖ ਸਕਦੇ ਹੋ ਤੁਸੀਂ।
125 ਨਹੀਂ ਦਿੱਤਾ ਉਹਨਾਂ ਨੇ, 125 ਨਹੀਂ ਦਿੱਤਾ।
ਹੈਂ, ਉਹ 125 ਨੇ 70 ਕਢਾਇਆ ਉਹਨਾਂ ਨੇ, ਉਹ ਉਹਨਾਂ ਨੇ ਕਦੀ ਨਹੀਂ ਦੇਣਾ ਹੈ। ਤੇ ਚਲੋ ਨਿਕਲਦੇ ਹਾਂ ਪੈਂਚਰ ਲਵਾਉਣ। ਥੋੜਾ ਬੰਬੂ ਟੁੱਟ ਗਿਆ, ਉਹ ਪਿਆ ਦੇਖੋ,
ਚੱਲ ਠੀਕ ਆ,
ਇੱਕ ਆਹ ਪਿਆ, ਯਕੀਨ ਕਰ ਲਿਆ ਜੀ, ਇੱਕ ਆਹ ਪਿਆ। ਇਹ ਇੱਥੋਂ ਡਿੱਗ ਲੈਂਦੇ ਹੋਏ ਤੇ ਪਿਛਲਾ ਜਿਹੜਾ ਵੱਜ ਗਿਆ ਬੰਪਰ ਜਿਹਾ, ਇਸ ਵਜ੍ਹਾ ਤੋਂ ਬੰਪਰ ਟੁੱਟ ਗਿਆ।
ਕੋਈ ਨਹੀਂ, ਤਾਰ ਕੋ ਬੈਠਾ ਮੈਂ ਇੱਥੇ ਹੀ।
ਇਹ 10 ਰੁਪਏ ਦੇ ਲੈ ਲਿਓ। ਗਾਇਸ, ਵੀਰਾਂ ਦਾ ਮੋਟਰਸਾਈਕਲ ਰੋੜ ਰਿਹਾ ਵਾ, ਅਸੀਂ ਕਰ ਰਹੇ ਹਾਂ ਸਾਥ ਵਿੱਚ ਵਲੋਗਿੰਗ। ਕਿੱਦਾਂ ਦਾ ਫੀਲ ਹੋ ਰਿਹਾ ਸਰ ਤੁਹਾਨੂੰ?
ਬਹੁਤ ਹੀ ਅੱਛਾ।
ਤੇ ਅਸੀਂ ਹੁਣ ਜਾ ਰਹੇ ਹਾਂ, ਸਭ ਤੋਂ ਪਹਿਲਾਂ ਪੈਂਚਰ ਲਵਾਵਾਂਗੇ। ਇਹਦੇ ਅਗਰ ਦੋ ਪੈਂਚਰ ਹੋਏ ਤੇ ਕਿੰਨੇ ਦੱਸਣੇ?
ਤਿੰਨ।
ਚਾਚਾ, ਦੇਖ ਲੈ ਮੈਨੂੰ
ਚਾਰ।
ਚਾਰ।
ਖਾ ਕੇ ਲਿਆਏ ਪੈਂਚਰ ਲਵਾਉਣ ਵਾਲਾ।
ਦੋ।
ਚਾਰ, ਦੋ ਹੋਏ ਅਗਰ ਗਾਇਸ ਇਹਦੇ ਵਿੱਚ ਪੈਂਚ।
ਜੇ ਇੱਕ ਹੋਇਆ ਤਾਂ ਦੋ, ਦੋ ਹੋਏ ਤੇ ਚਾਰ, ਚਾਰ ਹੋਏ ਤੇ ਅੱਠ, ਅੱਠ ਹੋਏ ਤੇ ਫਿਰ 16।
ਹਾਂ, ਟੂਬ ਹੀ ਪਵਾ ਦਾਂਗੇ, ਕਵਾਂਗੇ ਟੂਬ ਨਵੀਂ ਪੈਣੀ ਹੈ, ਫੋਨ ਕਰ ਦਾਂਗੇ।
ਨਹੀਂ ਨਹੀਂ, ਇੱਕ ਇੱਕ ਪੈਂਚਰ ਹੋਇਆ ਤਾਂ ਠੀਕ ਹੈ, ਜੇ ਦੋ ਹੋਏ ਤਾਂ ਕਹਾਂਗੇ ਸਾਡੀ ਟੂਪ ਨਵੀਂ ਪਈ ਹੈ।
ਗਾਇਸ, ਆ ਦੇਖ ਸਕਦੇ ਹੋ ਤੁਸੀਂ।
ਕੈਸਾ ਆਈਡੀਆ ਹੈ? This is business.
ਜੁਗਾੜ ਸਹੀ ਆ। ਇਹ ਤੋਂ ਬਾਅਦ ਅਸੀਂ ਫਿਰ ਕਰਾਂਗੇ ਪੀਜ਼ਾ ਪਾਰਟੀ।
ਕ੍ਰਿਪਸ਼ਨ ਉਹ ਵੀ ਵੱਡੀ ਵੱਡੀ।
ਗਾਇਸ, ਫਾਈਨਲੀ ਪੈਂਚਰ ਲੱਗ ਰਿਹਾ ਵਾ।
ਕੌਣ ਤੂੰ ਕੌਣ ਹੈ?
ਸ਼ਾਹ ਜੀ, ਯਕੀਨ ਕਰ ਲਿਆ ਜੀ, ਉਹ ਪੈਂਚਰ ਲਵਾ ਰਿਹਾ ਮੁੰਡਾ, ਸਾਰੀ ਪੇਮੈਂਟ ਇਹ ਕਰ ਰਿਹਾ ਵਾ।
ਅੱਛਾ ਹੋਇਆ ਬੁਲਾ ਗੱਲ ਕਰ ਬੰਦਾ ਇੱਕ।
ਇਹ ਕਿਹੜਾ? ਹੈਲੋ,
ਸੂਏ ਵਾਂਗੂ ਡਿਆ ਵਿੱਚ ਮਾਰਨ ਆ ਲੈ।
ਕੌਣ ਬਾਈ? ਮੈਂ ਯਾਰ ਉੱਥੇ ਹੀ ਆ, ਇਹਦੇ ਕੋਲ ਪੈਂਚਰ ਲਵਾਉਣ ਡਿਆ ਵਾ।
ਉਦੋਂ ਹੀ ਪਤਾ ਲੱਗਣਾ ਜਦੋਂ ਅੰਦਰ ਲੰਘ ਗਿਆ ਪੇਚਕਸ।
ਕੀ ਯਾਰ,
ਤੂੰ ਭੈਣੀ ਨਵੀਂ।
ਠੀਕ ਹੈ ਭਾਈ, ਉਹ ਤਾਂ ਬੰਦੇ ਕੋਲ ਜਾਣਾ ਵਾ ਹੈਲੋ।
ਆ ਕਰੀ ਗੱਲ ਯਾਰ। ਹੈਲੋ ਯਾਰ, ਫਾਈਨਲੀ
ਕਦੋਂ ਕਦੋਂ ਮਿਲੂ? ਚੈੱਕ ਕਰ ਦੇ।
ਕੌਣ ਆ?
ਯਾਰ ਉਹ ਦੇ ਕੇ ਆਇਆ ਯਾਨੀ ਪਾਣੀ ਘਰ ਦਾ।
ਮੈਂ ਸਿੱਧਾ ਜਾ ਰਿਹਾ।
ਦੰਦ ਬੜਿਆ ਮੇਰਾ।
ਆ ਲੈ, ਕੀ ਕਹਿਣਾ ਵਾ ਉਸਤਾਦ ਇੱਕ?
ਨਹੀਂ।
ਹਾਂ, ਉਹ ਪੱਦ ਮਾਰਨ ਨੀ। ਉਸਤਾਦ ਇੱਕ, ਉਸਤਾਦ ਇੱਕ। ਅੱਛਾ,
ਭਾਈ
ਹੋਵੇ।
ਲੈ ਫੈਸਲ ਗੁੱਜਰ ਰੰਧਾਵਾ
ਹਾਂ ਸਰ, ਠੰਡ ਬਹੁਤ ਹਾਲ ਹੈ।
ਇਹ ਨਹੀਂ ਮਾਰ ਬਾਸ਼ ਦੀ ਹੁੰਦੀ ਤੇ
ਮੀਆਂ,
ਉਹ ਜਗਾਇਆ ਵਾ।
ਫੈਸਲ ਗੁੱਜਰ ਰੰਧਾਵਾ ਮੀਆਂ ਬਾਜਵਾ ਹੈ।
ਬਾਜ ਦਾ ਬਾਜ ਦਾ ਹੱਥ ਨਾ ਖਾ ਲਿਆ।
ਕੀ ਕਰਾਂ?
ਹੱਥ ਹੱਥ ਨੂੰ
ਅੱਛਾ, ਮੈਂ ਕਿਹਾ ਵਾਲ ਤੇ ਪਤਾ ਨਹੀਂ ਕੀ ਕਰ।
ਮੈਨੂੰ ਬਾਜਵਾ ਕਹਿ, ਮੈਨੂੰ ਬਾਜਵਾ।
ਬਾਜਵਾ, ਫੈਸਲ ਬਾਜਵਾ ਗੁੱਜਰ, ਰਾਈ ਬਰਾਦਰੀ ਤੋਂ ਬਿਲੋਂਗ ਕਰਦੇ ਹੋਏ,
ਤੂੰ ਬਣ ਹੋਏ ਤੇ ਸਾਲਿਆ।
ਜ਼ਾਤ ਦੇ ਚੰਨੜ, ਫੈਸਲ ਚੰਨੜ, ਮੀਆਂ ਚੰਨੜ ਸਾਹਿਬ। ਯਾਰ ਹਮਜ਼ਾ ਗੁੱਸਾ ਕਰਦਾ ਨਾ?
ਨਾਮ ਇਹਨਾਂ ਦਾ ਵਾ ਫੈਸਲ ਬਾਕਸਿੰਗ ਵਾਲਾ।
ਨਾ ਯਾਰ, ਉਹ ਮੁੰਡਾ ਕਾਰੋਬਾਰੀ ਆ। ਤੁਹਾਨੂੰ ਦੱਸ ਦੇ, ਦੇਖ ਲਓ।
ਕੋਈ ਨਹੀਂ ਪੈਂਚਰ ਮੈਨੂੰ ਤਾਂ ਲੱਗਦਾ ਰਾਤ ਨੂੰ ਬੁਲਾ ਨਹੀਂ ਬੈਠੇ ਹਵਾ ਕੱਢ ਲਈ।
ਸ਼ੁਕਰ ਆ ਨਹੀਂ ਨਿਕਲਿਆ ਮਾਮਾ ਪੈਂਚਰ।
ਕਰਦੇ ਯਾਰ, ਪਾ ਦੇ ਟੂਬ।
ਇੱਕ ਇੱਕ ਲਾ ਦੇ ਪੈਂਚਰ ਯਾਰ, ਕਿੱਥੇ ਲਾ ਦੇ ਯਾਰ?
ਓਏ ਕੇਲੀ ਫੇਰ ਨਾ ਟੂੰ ਨੂੰ।
ਲਾ ਦੇ ਯਾਰ ਟੂਬ ਪੈਕ ਕਰ।
ਕਿੰਨੇ ਪੈਂਚਰ ਕਹਿਣੇ?
ਸਾਡਾ ਭਰਾ ਵਾ, ਤਾਲਾ ਖੋਲ ਯਾਰ।
ਗਾਇਸ, ਫਾਈਨਲੀ ਆ ਫੜ ਮੋਬਾਈਲ ਯਾਰ।
ਬੱਚੀ ਜਾ ਕਰ।
ਕਿੱਥੇ ਆ?
ਓਏ ਅੱਛਾ, ਉੱਤੇ ਲਿਖਿਆ ਫ੍ਰੀ ਸ਼ੂਟ ਕਰਾਏ, ਵਾਪਸ ਮਿਲਦਾ ਹੀ ਨਹੀਂ, ਤੂੰ ਫ੍ਰੀ ਸ਼ੂਟ ਕਰੀ ਜਾ।
ਪਰ ਲਿਆ ਮੈਂ ਸ਼ੂਟ ਕਰਾਂ।
ਇਹਨੂੰ ਕਹਿ ਕੇ ਆਏ। ਉਹ ਨਹੀਂ, ਰਹਿਣ ਦੇ। ਆ ਦੇਖੋ, ਤਾਲਾ ਖੋਲੇਗਾ, ਅਲੀਸ਼ਾਨ ਨੂੰ ਚਾਬੀ ਦੇਣ ਲੱਗਾ।
ਮੈਂ ਉਹਦੇ ਮੂੰਹ ਤੇ ਹੀ ਦੁਕਾਨ ਲੱਗੇ ਕਹੀ ਜਾ ਰਿਹਾ, ਵਾਪਸ ਦਿੰਦਾ ਨਹੀਂ ਸੀ।
ਜਾ ਅੰਦਰ ਜਾ, ਕਹਿ ਕੇ ਆ ਉਹਨੂੰ। ਤੈਨੂੰ 2 ਮਿੰਟ ਬਾਅਦ ਉਹਨੇ ਬਾਹਰ ਭੇਜਣਾ।
ਨਹੀਂ, ਵੈਸੇ ਬੁਲਾ ਲੈ।
ਹਾਂ,
ਇਹ ਕਿਹੜਾ ਜ਼ਮਾਨਾ ਆ ਗਿਆ ਵੀ ਫ੍ਰੀ ਸ਼ੂਟ ਕਰਾਏ, ਵੀ ਇਹਦੇ 'ਚ ਇਹਦਾ ਕੀ ਫਾਇਦਾ?
ਇਹਦਾ ਫਾਇਦਾ। ਤੇ ਗਾਇਸ, ਫਾਈਨਲੀ ਅਸੀਂ ਸਾਡਾ ਇਹ ਆਖਰੀ ਸੀਗਾ।
ਮੈਂ ਨਹੀਂ ਜਾਣਾ ਕੱਢ ਲਾ।
ਅਗਰ ਅਸੀਂ ਬਚ ਗਏ ਤੇ ਅੱਗੇ ਵਲੋਗ ਕਰਦੇ ਰਵਾਂਗੇ। ਤੇ ਹੁਣ ਮੇਰਾ ਕਿਉਂਕਿ ਦੋਸਤ ਚਲਾ ਰਿਹਾ ਵਾ ਮੋਟਰਸਾਈਕਲ, ਇਸ ਵਜ੍ਹਾ ਤੋਂ ਹੁਣ।
ਅੱਛਾ, ਉਹ ਟਿਫੀ ਦੇ ਵੀ ਦੋਸਤ ਇੱਕ ਮੁੰਡਾ, ਉਹ ਬਾਰ ਬਾਰ ਐਵੇਂ ਰੋਈ ਜਾਵੇ ਨੰਗੇ ਪੈਰੀ ਨਾ ਪਿਆਰ ਪੀਏ ਤੁਰ ਕੇ
ਹਾਂ, ਫਾਈਨਲੀ ਗਾਇਸ, ਅਸੀਂ ਪਹੁੰਚ ਗਏ ਆ। ਕੀ ਰਿਵਿਊ ਹੈ ਸਰ ਤੁਹਾਡਾ?
ਮੇਰਾ ਅੱਬ ਕਸਮੇ ਤੋਂ ਤੱਪ ਚੜ੍ਹਦਾ ਇੱਥੋਂ ਦਰਵਾ ਆ ਨੁੱਕਰ ਵੇਲੀ ਆ ਨੁੱਕਰ
ਫੇਰ ਤੱਪ ਚੱਲ ਰਹੀ ਹੈ ਤੇਰੇ ਤੇ।
ਕੀ ਰਿਵਿਊ ਹੈ ਸਰ ਤੇਰਾ?
ਵੇਲੀ ਆ, ਇਹਨੂੰ ਇੱਥੇ ਬੇ, ਇਹਨੂੰ ਕੋਡਾ ਕਰ ਉਹਦੀ ਢੂਈ ਤੇ ਬਾਂਸ ਭਰਾ।
ਉਹ ਜਿੱਦਾਂ ਮੋਟਰ ਬੋਤਲ ਨਹੀਂ ਸਾਈਡ ਤੇ।
ਕੀ ਰਿਵਿਊ ਹੈ ਸਰ ਤੁਹਾਡਾ?
ਮੋਤੀ ਨਾ ਅਮਰੀਸ਼ ਪੁਰੀ।
ਤਾਂ ਫਾਈਨਲੀ ਗਾਇਸ ਅਸੀਂ ਪਹੁੰਚ ਗਏ ਆ, ਚੈੱਕ ਕਰੋ, ਚੈੱਕ ਆਊਟ ਦਿਸ।
ਨਹੀਂ ਤੇ ਉਂਗਲੀ ਤੇ ਸਿਗਰਟ ਕਮਾ ਦਿਆਂ।
कैसे सर आप बताएं, आप ਮਹਿਮਾਨ।
ਯਾਰ ਕਿਹੜੀ ਨਵੀਂ ਟੈਨਸ਼ਨ ਚ ਪਾਤਾ ਯਾਰ।
70 ਰੁਪਏ ਲਾਣੇ ਤੇ ਗੱਲ ਕਰੋ।
ਫਾਈਨਲੀ ਅਸੀਂ ਜਾ ਰਹੇ ਹਾਂ। ਕੀ ਕਹਿਣਾ ਚਾਹੋਗੇ ਸਰ ਤੁਸੀਂ?
ਉਹ ਇੱਥੇ ਬਹਿ ਜਾਂਦੇ, ਇਹ ਬਚਾਏਗਾ ਆਪਾਂ ਨੂੰ।
ਲਓ ਜੀ, ਹੁਣ ਸਾਡਾ ਸਫ਼ਰ ਸ਼ੁਰੂ ਹੋ ਗਿਆ, ਤੁਰ ਕੇ ਜਾ ਰਹੇ ਹਾਂ ਅਸੀਂ ਮਾਸ਼ਾਅੱਲਾ। ਸਟਰਗਲ ਵੀ ਸਟਰਗਲ ਕਰ ਰਹੇ।
ਹੁਣ ਡੰਕੀ ਲਾਓ, ਡੰਕੀ ਲਾਉਣ ਦੀ ਸੋਚਣ
ਉਹ ਹਾਂ, ਮੂੰਹ ਦੇ ਉੱਤੇ ਮਿੱਟੀ ਮੁੱਟੀ ਲਾ। ਗਾਇਸ, ਟੰਕੀ ਨਾ ਲਾਇਓ। ਆ ਦੇਖੋ, ਅਸੀਂ ਨੰਗੇ ਪੈਰੀ ਤੁਰਨ ਡਏ ਆ। ਗਾਇਸ, ਨਾ ਆ ਦੇਖੋ, ਸਾਡੇ ਲਈ ਖਾਣ ਪੀਣ ਲਈ ਕੁਛ ਨਹੀਂ ਹੈਗਾ। ਡੰਕੀ ਨਾ ਲਾਇਓ।
ਕਿਆ ਕਹਿ ਰਹੇ
ਆ ਦੇਖੋ, ਅਸੀਂ ਸੂਬਾ ਸਿੰਧ ਦੇ ਪੰਜਾਬ ਦੇ, ਉਹ ਕੀ ਗਲਤ ਕਹਿ ਗਿਆ?
ਸੂਬਾ ਸਿੰਧ ਪੰਜਾਬ ਦੇ ਪਹੁੰਚ ਗਏ,
ਸੂਬਾ ਸਿੰਧ ਦੇ ਪੰਜਾਬ ਦੇ ਕਸ਼ਮੀਰ ਦੇ ਵਿੱਚ
ਬਾਰਡਰਾਂ ਤੇ ਪਹੁੰਚ ਗਏ ਆ। ਆਹ ਜਿਹੜੀ ਸੜਕ ਆ, ਇਹਦੇ ਪਰਲੀ ਸਾਈਡ ਤੇ ਇੰਡੀਆ ਵਾ, ਉਰਲੀ ਸਾਈਡ ਤੇ ਪਾਕਿਸਤਾਨ।
ਆਹ ਦੇਖੋ ਇੱਥੇ ਉਹ ਤੇ ਇੰਡੀਆ 'ਚ ਕੁੱਤਾ ਫਿਰਨ ਡਿਆ ਗਾਇਸ।
ਗਾਇਸ ਦੇਖੋ, ਪਾਕਿਸਤਾਨ ਦੇ ਵਿੱਚ ਕੁੱਤੇ ਰਹਿਣੇ ਵੀ ਨਹੀਂ ਪਸੰਦ ਕਰ ਰਹੇ, ਉਹ ਵੀ ਇੰਡੀਆ 'ਚ ਜਾ ਕੇ ਫਿਰ ਰਹੇ ਆ।
214 ਗੱਡੀ ਨਾ ਕਰਾ ਲਈ ਆ ਜਿਹੜੀ ਗੱਡੀ ਕਰਾ ਲਈ।
ਪਰ
ਆ ਦੇਖੋ, ਆ ਇਹਨਾਂ ਨੂੰ ਕੱਖ ਮਾਰ ਕੇ ਆਏ ਸੀ ਨਾ।
ਫਾਈਨਲੀ ਤੁਸੀਂ ਚੈੱਕ ਕਰ ਸਕਦੇ ਹੋ ਪਿੰਡਾਂ ਦੀ ਮੌਜ ਤੇ ਪਿੰਡਾਂ ਦਾ ਰਿਵਿਊ।
ਸੌਰੀ ਚਾਚਾ,
ਏ ਉਹ ਤਾਂ ਹਵਾ ਭੁੱਲੀ ਸੀ ਤੂੰ।
ਸੁਰਤ ਭੁੱਲ। ਪਰਸੋਂ ਤਿੰਨ ਬੰਦੇ ਮਾਰੇ ਗਏ
ਲੋ ਫਾਈਨਲੀ
ਉਹ ਕਿੰਜ?
ਆ ਕਾਈ ਤੇ
ਗੱਡੀ ਤੇ ਬਹਿ ਗਏ ਆ, ਕਾਰ ਤੇ। ਹਮਜ਼ਾ, ਇਹਨਾਂ ਨੂੰ ਕੀ ਕਹਿਣਾ ਚਾਹੇਗਾ?
ਛੱਡਦਾ ਭੱਜਣਾ।
ਆ ਚੌਥ ਮੈਂ ਤਿੰਨ ਕਤਲ ਕੀਤੇ ਮੁਰਗੀਆਂ ਦੇ।
ਇਹ ਇੰਜ ਹੀ ਹੈ। ਆਹੋ, ਇਸ਼ਤਿਹਾਰ ਉਹਦਾ ਹੀ ਲੱਗਾ ਸਾਡੇ ਪਿੰਡ।
ਆ ਗੱਡੀ ਦਾ ਸਵਾਦ ਹੀ ਲੈਣਾ।
ਉਹ ਮੈਂ
50 ਰੁਪਏ ਟਿਕਟ ਈ।
ਆਈਓ ਬਾਹਰ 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 ਬਾਹਰ, ਮੁਲਤਾਨ ਮੁਲਤਾਨ ਮੁਲਤਾਨ, ਆਈਓ ਬਈ, ਆਈਓ ਆਈਓ।
ਉਹ ਸਾਨੂੰ ਕਿੱਧਰ ਵਾਲੇ ਲੈ
ਮੁਲਤਾਨ ਮੁਲਤਾਨ ਰਿਆ ਉਹਦੀ ਕਾਰ ਤੇ ਭਾਈ।
ਬੀਸ ਜਿਹਾ ਹਾਂ, ਬੀਸ ਲੈਂਦਾ ਸੰਡੀ ਜੇ।
ਉਹ ਸਾਨੂੰ ਅੱਖਾਂ ਦੇ ਵਿੱਚ ਹਨੇਰੇ ਤੋਂ ਇਲਾਵਾ ਕੁਝ ਨਹੀਂ ਦਿਖ ਰਿਹਾ।
ਯਾਰ, ਉਹ ਸੜਕ।
ਉਹ ਰਸ਼ਕਾ ਰੁਸ਼ਕਾ ਲੱਭ ਲਿਆ
ਸਾਡੀ ਗੱਡੀ ਜਿਹੜੀ ਆ ਡਰੋਪ ਹੋ ਗਈ ਆ
ਮਿਹਰਬਾਨੀ
ਯਾਰ।
ਸਾਡੀ,
ਉਸਤਾਦ।
ਚੱਲ ਚੂਪੇ ਨਿਸ਼ਾਨ ਮਾਰ ਲਏਗਾ, ਮੈਂ ਫੜ ਕੇ ਵਿੱਚ ਪਾ ਲਾਂਗਾ, ਬਲਾਲ ਸੁੱਟ ਦੇਗਾ, ਪਹੁੰਚ ਜਾਏਗਾ।
ਬਹੁਤ ਸ਼ੁਕਰੀਆ। ਫਾਈਨਲੀ ਸਾਡੀ ਗੱਡੀ ਉਧਰ ਨੂੰ ਚੱਲ ਗਈ ਆ। ਏ ਜਲਾਲਾਬਾਦ ਵੱਲ ਨੂੰ ਸਾਡੀ ਗੱਡੀ ਚੱਲ ਗਈ ਆ। ਅਸੀਂ ਜਾਣਾ ਵਾ, ਕਿੱਧਰ ਨੂੰ ਜਾਣਾ ਅਸੀਂ? ਅਸੀਂ ਫੈਸਲਾਬਾਦ ਜਾਣਾ।
ਆ ਇਹਦੀ ਕਾਦ ਭੁੱਲਣ ਦੀ ਵਜ੍ਹਾ ਤੋਂ ਅੱਜ ਇਹ ਹੋਇਆ।
ਬਾਕੀ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਦੁੱਖ ਨਹੀਂ ਹੁੰਦਾ। ਇਹਦਾ
ਨਹੀਂ, ਮੈਨੂੰ ਤਾਂ ਫਿਰ ਵੀ ਕੋਈ ਦੁੱਖ ਨਹੀਂ।
ਮਤਲਬ ਇਹ ਹੁੰਦਾ ਉਹਨਾਂ ਨੂੰ ਪਰੇਸ਼ਾਨੀਆਂ ਨਾਲ ਡੀਲ ਕਰਨਾ ਹੁੰਦਾ ਆ।
ਨਹੀਂ ਭਾਈ, ਇਹਨੂੰ ਦੁੱਖ ਆ, ਇਹਨੂੰ ਦੁੱਖ ਆ। ਇਹਦੀ ਅੰਮੀ ਕਹਿੰਦੀ ਸੀ ਉਹ ਤਾਂ 2 ਮਿੰਟ ਚ ਵਾਪਸ ਆਈ, 2 ਮਿੰਟ ਚ।
ਗਾਇਸ ਆ ਦੇਖ ਲਓ ਕਿੰਨਾ ਜ਼ਿਆਦਾ ਸਫ਼ਰ ਹੈ ਹਜੇ।
ਯਾਰ ਬਲਾਕ ਮੈਂ
ਸਾਡੇ ਇਸ ਵਲੌਗ ਦੇ ਉੱਤੇ 1 ਮਿਲੀਅਨ ਅਗਰ ਲਾਈਕ ਨਾ, ਬਲਕਿ ਅਪਲੋਡ ਕਿਦੋਂ ਹੋਣਾ?
ਓਏ
ਪਰਸੋਂ ਤੇ ਕੱਲ ਦੇ 2 ਮਿਲੀਅਨ ਵਿਊ ਚਾਹੀਦਾ।
ਅਸੀਂ ਰਾਸਤੇ 'ਚ ਹੈਗੇ, ਸ਼ਾਮਾਂ ਦਾ ਫੋਨ ਆਇਆ, ਯਾਰ ਬਿਲਾਲ ਪੰਸਾਰ ਤੇ ਆਇਆ।
ਨਹੀਂ ਯਾਰ, ਬੁਲਾ ਲਾ, ਸ਼ਾਮਾਂ ਨੇ ਮੈਨੂੰ ਚੰਗੀ ਕੀਤੀ ਜੀ ਘਰੋਂ ਕੋਈ।
ਯਾਰ ਤੈਨੂੰ ਪਿਛਲੀ ਵਾਰੀ 500, ਇਹਦਾ ਮਤਲਬ ਤਦੇ ਦੇਖੋ ਨਾ, ਲਾਲਚ ਹਮੇਸ਼ਾ ਗਾਇਸ ਬੁਰੀ
ਸ਼ਾਹ ਨੂੰ ਨਹੀਂ ਹੋਣਾ।
ਮੈਂ ਲਾਲਚ ਨਹੀਂ ਸੀ ਆਇਆ
ਬਲਾ ਹੁੰਦੀ ਆ।
ਸ਼ਾਹ ਦੇ ਕਹੇ ਨਾ,
ਲਾਲਚ ਤੁਸੀਂ
ਕਸਮ ਖੁਦਾ।
ਸ਼ਾਹ ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਲੈ ਲਓ ਦੋਨੀ ਤੇ ਉਹਨਾਂ ਨੂੰ ਲੈ ਤਾਂ ਵੀ ਨਹੀਂ ਹੋਣਾ।
ਪਿਛਲੀ ਵਾਰੀ ਕਹਿੰਦੇ ਸੀ ਉਹ ਸ਼ਾਹ ਕਿਦੋਂ ਬੁਲਾਉਂਦੇ ਹੁੰਦੇ।
ਨਹੀਂ ਯਾਰ, ਸ਼ਾਮਾਂ ਨੂੰ ਗਾਣਾ ਨਾ ਓਏ ਡਬਲ ਕਰਨ ਲੱਗਿਆ ਰੋਡ ਤੇ ਨਾ।
ਨਹੀਂ ਆ ਉੱਤੇ ਫਾਲਤੂ ਦੀ ਚੱਕਣ ਦੇ।
ਮੇਰਾ ਲਾਲੋ ਡਬਲ ਹੋਣਾ ਇੱਥੋਂ ਚੌੜਾ।
ਹੱਸਦੇ ਚਿਹਰੇ ਦਾ ਮਤਲਬ ਪਿਛਲੀ ਵਾਰੀ ਗਾਇਸ ਮਿਲੇ ਸੀਗੇ 500 ਰੁਪਿਆ। ਇਹ ਕਹਿੰਦੇ ਸੀ ਜਦੋਂ ਸ਼ਾਹ ਆਉਣ ਨਾ ਸਾਨੂੰ ਜ਼ਰੂਰ ਦੱਸਣਾ। ਇਹਨਾਂ ਨੂੰ ਮੈਂ ਜ਼ਰੂਰ ਦੱਸਿਆ ਕਿ ਨਹੀਂ ਦੱਸਿਆ? ਮੈਂ ਤੁਹਾਨੂੰ ਘਰੋਂ ਕੱਢ ਕੇ ਲਿਆਇਆ।
ਮੈਨੂੰ ਲੱਗਦਾ ਜਿਹੜਾ ਪਿਛਲਾ ਵਲੌਗ ਸੀ ਨਾ 500 ਵਾਲਾ, ਉਹ ਵੀ ਸ਼ਾਮਾਂ ਨੇ ਦੇਖ ਲਿਆ ਸੀ।
ਹੁਣ ਵੀ ਮਿਲੇ ਆ, ਹੁਣ ਵੀ ਮਿਲੇ, ਹੁਣ ਵੀ ਮਿਲੇ। ਉਹ ਮੇਰੇ ਵਾਲੇ ਤੇ ਵੀ ਸਟੈਂਪ ਠੋਕੀ ਆ ਉਹਨਾਂ ਨੇ, ਭਾਵੇਂ ਚੱਲੇ ਹੀ ਨਾ।
ਤੇ
ਸੋ ਗਾਇਸ, ਤੁਰਕੀ ਦੇ ਵਿੱਚ ਮਸਜਿਦ ਵੀ ਹੁੰਦੀ ਆ।
ਦੇਖੋ ਗਾਇਸ, ਡੈਂਕੀ ਨਹੀਂ ਲਾਉਣੀ ਜ਼ਿੰਦਗੀ 'ਚ ਕਦੀ ਵੀ, ਹੋਰ ਜੋ ਮਰਜ਼ੀ ਕਰ ਲਓ, ਡੈਂਕੀ ਨਹੀਂ ਲਾਉਣੀ ਤੁਸੀਂ। ਸੁਭਾਨ ਅੱਲਾਹ। ਤੁਸੀਂ
ਬੱਚੀਆਂ।
ਡੈਂਕੀ ਤੁਸੀਂ ਕਦੀ ਨਹੀਂ ਲਾਉਣੀ ਹੈ, ਬਾਕੀ ਜੋ ਮਰਜ਼ੀ ਕਰੋ। ਪਿੱਛੇ ਆਹ ਰਕਸ਼ੇ ਰੁਕਸ਼ੇ ਵੇਖ ਕੇ ਤੇ ਅਸੀਂ ਸਕੂਨ ਨਾਲ ਤੁਰੇ ਜਾਣ ਡੇ ਆ, ਨਹੀਂ ਤਾਂ ਸਾਡੇ ਕੋਲ ਨਹੀਂ ਤੁਰਿਆ ਜਾਣਾ।
ਬੱਚੀ
ਓਏ ਇੱਕ ਹੋਰ ਆ ਰਿਹਾ ਅੱਗਿਓਂ। ਇੱਦਾਂ ਤਾਕਤ,
ਅੱਗੋਂ ਆ ਰਿਹਾ ਕੋਈ, ਪਿੱਛੋਂ ਨਹੀਂ ਆ ਰਿਹਾ।
ਇੱਦਾਂ ਸਾਨੂੰ ਤਾਕਤ ਮਿਲਦੀ ਹੈ। ਖਾਲੀ ਰਕਸ਼ਾ ਮਿਲੇ, ਉਹ ਖਾਲੀ ਜਿੰਨੀ, ਓਏ ਰਕਸ਼ਾ ਜਿੰਨਾ ਖਾਲੀ ਮਿਲੇ ਉਨੀ ਤਾਕਤ ਨਹੀਂ ਹੈ।
ਆ ਦੇਖ ਪੂਰਾ ਲੈ ਕੇ ਜਾਣ ਡੇ ਖਾਲਣ ਵਾਲੇ ਸਾਰਾ ਜਦੋਂ ਅਸੀਂ ਤੇਰੇ ਪੁੱਤ ਆ। On road.
आज का चैलेंज है कि हमने ਤੁਰ ਕੇ जाना है 14 किलोमीटर, 14
ਨਹੀਂ ਤੇ
ਤੁਰ ਕੇ ਜਾਣਾ ਹੈ, ਤੁਰ ਕੇ।
से।
ਉਹ ਤਾਂ ਇੰਟਰੋ ਹੀ ਕਰਨਾ। Yo, what's up guys, welcome back another vlog. तो आज का 24 hours challenge on road है भाईजान। हमें तीन लोग, मोहम्मद बिलाल, मोहम्मद हमजा, अली शान बोकियां वाला।
ਤੇ
जिसने इनकी बोकियां सेट की।
हमारी अगली बोकियां अगली।
तो वो भी इसकी बोकी इतनी म्यार की नहीं है, वो भी फट गई। हमें 9 महीनों की सजा हुई, अब बच्चा हो गया। इसकी बोकी कायम नहीं थी।
सुभान अल्लाह। पूरे 20 घंटे हो चुके हैं हमें और हमें कोई भी
नहीं मतलब हमारे हालात देखो, चला भी नहीं जा रहा। पानी
गाइस देख सकते हैं मेहनत।
टंकी पे आए हो तो जरूरी है।
ਗਾਇਸ ਚੈੱਕ ਕਰ ਸਕਦੇ ਮੁੰਡੇ ਕਿੱਦਾਂ ਮਿਹਨਤ ਕਰ ਰਹੇ।
ਓਏ ਉਹ ਤਾਂ ਗੰਨਾ ਲੈਂਦੇ ਆ।
ਏਦਾਂ ਕਦੀ ਘਰ ਦਾ ਕਹਿਣਾ ਵੀ ਨਹੀਂ, ਇਸ ਨਾਲ ਪੈਸੇ ਦੇ ਲਾਲਚ।
ਲਾ ਲੇਗਾ ਗੰਨਾ? ਇਹ ਦੇਖੋ, ਮੇਰਾ ਲਿਆ ਨਹੀਂ ਗਿਆ, ਕਹਿੰਦਾ ਗੰਨਾ ਲੈਣਾ। ਉਹ ਭੈਣ ਦੀ ਫਿਰ ਮਾਰਨਾ
ਗਾਇਸ ਫਾਈਨਲੀ ਇੱਥੇ ਸਟਾਪ ਤੇ ਉਤਰੇ ਨੇ ਮੁੰਡੇ। ਚੱਲ ਤੋੜ ਕੇ ਨਾ
ਉਹ ਰਸ਼ਕਾ ਨਾ ਨਾ ਇੰਡੀਆ ਕੋਈ।
ਉਹ ਭਾਵੇਂ ਉਹਨੂੰ ਕੋਈ ਲੱਭ ਜੇ ਚੱਲ ਜੇ। ਚੱਲ,
ਉਹਨੇ ਕਹਿਣਾ ਮੇਰਾ ਗੰਨਾ ਨਹੀਂ ਲਿਆਂਦਾ, ਮੈਂ ਚੱਲਾਂ ਵਾਂ। ਯਾਰ ਬਾਈ ਮਿੱਠਾ ਜਿਹਾ ਨਹੀਂ ਲੱਭ ਰਿਹਾ ਬਾਈ। ਆ ਲੈ ਲਓ।
ਦੰਦੀ ਵੱਢ ਕੇ ਦੇਖ ਲੈ, ਹਿੰਮਤ ਆ ਤੇ ਲੈ ਲੈ।
ਹਾਂ ਬਈ, ਆ ਠੀਕ ਆ ਨਾ? ਠੀਕ ਆ।
ਗਾਇਸ ਸਟਰਗਲ ਹੋ ਰਹੀ ਦੇਖੋ। ਜ਼ਲਮੀ ਆਰਮੀ ਮੇਰੇ ਮਾਰ ਦੇ। ਜ਼ਲਮੀ ਆਰਮੀ ਵੀ ਇੰਨੀ ਸਟਰਗਲ ਨਹੀਂ ਕਰਦੀ ਹੁੰਦੀ ਜਿੰਨਾ ਇਹ ਕਰ ਰਹੇ ਆ ਮੁੰਡੇ। ਸਟਰਗਲ ਆ ਪੂਰੇ।
ਇਹ ਵੀ ਚੋਂ ਨਿਕਲਿਆ। ਅਲੀ ਸ਼ਾਨ ਨੇ ਦੱਸਦਾ
आज की किस्मत में देख सकते हैं आप ਮੁੰਡੇ
ਬਲਾਲ ਬਾਈ ਸੱਚ ਦੇ ਨਾਲ ਤੋਂ
ਕਿੱਦਾਂ ਵਿਚਾਰੇ ਸਟਰਗਲ ਕਰ ਰਹੇ ਆ ਗੰਨਿਆਂ ਵਾਸਤੇ।
ਮਾਡਲ ਇੱਥੇ ਤੇਰੇ ਕੋਲ ਹੀ ਆ ਗੰਨੇ ਦਾ ਚੰਗਾ
ਓਏ ਅਲੀ ਸ਼ਾਨ ਨੂੰ ਗੰਨੇ ਲੈਣ ਦਾ ਐਕਸਪੀਰੀਅੰਸ ਹੈ ਵਾ।
ਪਤਲਾ ਜਿਹਾ ਮੋਟਾ ਲੈਣਾ।
ਮੋਟਾ ਆ ਜਾਵੇ।
ਗੰਨੇ ਚੂਪ ਹੋ ਰਹੇ ਨੇ, ਕਈ ਬੰਦੇ ਗੰਨੇ ਚੂਪ ਰਹੇ ਨੇ ਤੇ ਕਈ ਬੰਦੇ ਗੰਨੇ ਖਾ ਰਹੇ ਨੇ। ਤੇ ਗਾਇਸ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਆ ਕਿ ਇਸ ਤਰ੍ਹਾਂ ਨਾ ਸ਼ਾਵਾਂ ਦੇ ਨਾਲ ਰਿਹਾ ਕਰੋ, ਪਿਆਰ ਦੇ ਨਾਲ। ਕੀ ਕਹਿਣਾ ਚਾਹੁੰਦੇ ਆ ਸਰ ਤੁਸੀਂ ਕਿ ਨਹੀਂ, ਪਿਛਲੀ ਵਾਰੀ ਬਰਗਰ ਦਾ ਹੁਣ ਮਜ਼ਾ ਆ ਰਿਹਾ, ਉਹ ਕੀ ਸੀ, ਸ਼ਵਾਰਮਾ?
ਸ਼ਾਹ ਗ੍ਰੇਡ ਆ।
ਸ਼ਵਾਰਮੇ ਦਾ ਪਿਛਲੀ ਵਾਰੀ ਦਾ ਮਜ਼ਾ ਆ ਰਿਹਾ ਹੁਣ?
ਪਿਛਲੀ ਵਾਰੀ ਉਹਨਾਂ ਨੇ ਸ਼ਵਾਰਮਾ ਖਵਾਇਆ, ਇਸ ਵਾਰੀ ਉਹਨਾਂ ਨੇ ਕਢਾ ਲਿਆ।
ਨਹੀਂ, ਉਹਨਾਂ ਨੇ ਕਿਹਾ ਵੀ ਜ਼ਿਆਦਾ ਸ਼ਵਾਰਮਾ ਖਾ ਕੇ ਬੰਦਾ ਦਾ ਢਿੱਡ ਵੱਜ ਜਾਂਦਾ, ਕਹਿੰਦੇ ਥੋੜਾ ਤੁਰਿਆ ਵੀ ਕਰੋ।
ਉਹਨਾਂ ਦੀ ਉਹਨਾਂ ਪੈ ਜਾ, ਪੈ ਜਾ।
ਬਹਿ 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 ਪਿੱਛੇ, ਗੱਡੀ ਤੋੜਦੀ ਆ, ਗੱਡੀ ਤੋੜਦੀ।
गाइस, ये वो लोग हैं जो सड़ते हैं, किसी की कामयाबी पे ये सड़ते हैं।
ਪੈਰ ਰੱਖ ਕੇ ਉਹਦੀ ਗੱਡੀ ਤੋੜਤੀ। ਗਾਇਸ, ਜ਼ਿੰਦਗੀ ਦੇ ਵਿੱਚ ਸਟਰਗਲ ਕਰਨਾ ਬਹੁਤ ਮੁਸ਼ਕਲ ਆ।
गाइस
ਤੁਸੀਂ ਕਦੀ ਵੀ ਅਗਰ ਸ਼ਾਵਾਂ ਕੋ ਜਾਂਦੇ ਹੋ ਤੇ ਆਪਣੀ ਗੱਡੀ ਦਾ ਇੰਤਜ਼ਾਮ ਜਾਂ ਐਂਬੂਲੈਂਸ ਦਾ ਇੰਤਜ਼ਾਮ ਕਰਕੇ ਆਇਆ ਕਰੋ, ਠੀਕ ਹੈ ਨਾ?
ਓਏ, ਐਂਬੂਲੈਂਸ ਨੂੰ ਫੋਨ ਕਰ।
ਕਿਉਂਕਿ ਨਾ ਤੁਹਾਨੂੰ ਕੁਝ ਵੀ ਹੋ ਸਕਦਾ।
ਓ ਭਾਈ, ਜ਼ਿੰਦਗੀ 'ਚ ਡੰਕੀ ਨਾ ਲਾਇਓ ਭਾਈ। ਹੈਲੋ, ਕਿੱਥੇ ਆ?
ਤੁਰਨ ਡਿਆ ਵਾਂ।
ਹਾਂ ਹਾਂ,
ਓਏ, ਇੱਕ ਦੂਸਰੇ ਨੂੰ ਫੋਨ ਕਰਕੇ ਟਾਈਮ ਪਾਸ ਕਰੋ।
ਅੱਛਾ, ਤੋੜਾ ਮੰਗਾਇਆ ਕਿ ਨਹੀਂ?
ਗਾਇਸ, ਫਾਈਨਲੀ ਅਸੀਂ 11 ਕੋ ਪਹੁੰਚ
ਯਾਰ।
ਉਸਤਾਦ, ਫਾਈਨਲੀ
ਓਏ, ਓ ਮਾਂ ਕਸਮ,
ਅਸੀਂ ਸਵਾਰੀ ਤੇ ਬਹਿ ਗਏ। ਅਸੀਂ ਹੁਣ ਜਾ ਰਹੇ ਹਾਂ, ਪਤਾ ਨਹੀਂ ਕਿੱਥੇ ਤੱਕ ਜਾਂਦੇ ਆ।
ਅਲੀਆ ਨੇ
ਦੇਖੋ
ਅਲੀਆ ਨੇ ਕਹਿਣਾ ਇਹ ਚ ਮਾਂ ਕਾ ਕਸਮ ਖਾਣ ਲੱਗੀ ਗੱਲ ਆ, ਵਾਕਈ ਨਹੀਂ ਹੁੰਦਾ ਹੁਣ। ਮੇਰੇ ਪਿਓ ਦੀ ਵੀ ਤੋਬਾ, ਮੇਰੇ ਨਾਨੇ ਦੀ ਵੀ ਤੋਬਾ। ਜੁਮਾ ਪੜ੍ਹਨਾ ਸੀ, ਮੈਂ ਕਿਹਾ ਚੱਲ ਕੱਪੜੇ ਕੁਪੜੇ ਪਾ ਲਈਏ, ਫਿਰ ਜਾਂਦੇ ਆ। ਇਹਨੇ ਉੱਥੋਂ ਦੁਕਾਨੋਂ ਕੱਢੀ ਗੱਡੀ ਤੇ ਜਾਣ ਦੇ ਸਿੱਧੀ ਚੌਲਾਂ 'ਚ।
ਗੱਡੀ 1 to 5।
ਉਹਨਾਂ ਨੇ ਮੋਟਰਸਾਈਕਲ ਵੀ ਨਹੀਂ।
ਓਏ, ਇੱਥੇ ਇਹਨੂੰ ਹੁਣ ਸਕੂਨ ਨਾਲ ਕੁੱਟੀਏ, ਇੱਥੇ ਇਹਨੂੰ ਸਕੂਨ ਨਾਲ। ਉਹ ਤੇ ਹਮਜ਼ਾ ਤੇ ਮੈਂ ਦਰਮਿਆਨ ਚ, ਅਲੀਸ਼ਾਨ ਦਰਮਿਆਨ ਚ ਆ, ਦੇਖ ਲੈ ਅਲੀਸ਼ਾਨ ਦਰਮਿਆਨ ਚ। ਭੈਣ ਚੋ ਕਿੱਦਾਂ ਉਹਦੇ ਚੜਿਆ, ਮੈਨੂੰ ਉੱਥੇ ਚੜ ਜਾਣਾ ਸੀ ਤੁਸੀਂ।
ਓਏ, ਉਹ ਲਾ ਕੇ ਫੇਰ ਅੱਗੇ ਚਲ ਗਿਆ। ਧੋਖਾ ਹੁਆ ਹੈ ਮੁਝੇ।
ਯਾਰ, ਪੇਟ 'ਚ ਦਰਦ ਹੋ ਰਹੀ, ਪਿੱਛੇ ਇੰਨਾ ਜ਼ੋਰ ਪਾਇਆ ਇਹਨੇ, ਪਤਾ ਨਹੀਂ ਮੇਰੇ ਤੇ ਹੀ ਬਹਿ ਗਿਆ।
ਉਹ ਮੈਂ ਹਵਾ ਆਈ ਸੀ ਕਸਮ। ਗਾਇਸ, ਫਾਈਨਲੀ ਅਸੀਂ ਪਹੁੰਚ ਗਏ ਤੇ ਅੱਜ ਤੋਂ ਬਾਅਦ ਅਸੀਂ ਤਾਂ ਕਹਿੰਦੇ ਕੋਈ ਚੂੰ ਚਾਂ ਨਾ ਕਰੀਏ ਤੇ ਮੇਰੇ ਪਿੰਡ ਵੱਲ ਨੂੰ ਮੂੰਹ ਨਾ ਕਰਿਓ।
ਡੰਕੀ ਨਾ ਆਇਓ।
ਕੋਈ ਬੰਦਾ ਚੂੰ ਤੇ ਚੈ ਨਾ ਕਰੇ, ਮੇਰੇ ਪਿੰਡ ਵੱਲ ਨੂੰ ਮੂੰਹ ਨਾ ਕਰੇ।
ਨਹੀਂ ਬਣੀ, ਨਹੀਂ ਰਲੀ ਨਹੀਂ। ਆ ਸ਼ੋਰੂਮ ਬਣਾ ਰਹੇ ਹਾਂ ਅਸੀਂ, ਇਨਸ਼ਾਅੱਲਾ ਹੁਣ ਬਣਾ ਲੈਣਾ। ਬਹੁਤ ਅਮੀਰ ਆ ਉਹ ਤੇ ਅਸੀਂ ਇੱਕ ਵੀਡੀਓ ਵਾਸਤੇ ਕੀਤਾ ਸੀ ਤੇ ਇੱਥੇ ਤੱਕ ਸੀ ਸਾਡੀ ਵੀਡੀਓ।
ਚੱਲਦੇ ਆਂ ਫਿਰ, ਘਰ ਜਾ ਕੇ ਮਿਲਦੇ ਆਂ। ਲੋ ਜੀ, ਅਲੀ ਸ਼ਾਨ ਸਾਨੂੰ ਖਵਾਉਣ ਲੱਗਾ ਚਿਪਸ।
ਫੇਰ ਓਏ ਓਏ ਬਾਈ, ਮੈਨੂੰ ਕੀ ਕਹਿੰਦਾ?
ਤੇ ਅਲੀ ਸ਼ਾਨ ਭਾਈ ਸਾਡੇ ਬਹੁਤ ਅੱਛੇ ਨੇ।
ਕਹਿੰਦਾ ਉਹਨੂੰ ਕਹਿਣਾ ਸੀਗਾ ਔਰ ਉਹ ਠੇਕੇਦਾਰ ਹੈ, ਉਹ ਮੇਰੀ ਇੱਜ਼ਤ ਬਣਾਉਣੀ ਸੀ, ਉਹਨੂੰ ਕਹਿਣਾ ਸੀ ਬਿਜ਼ਨਸਮੈਨ ਆ ਵੀ ਉਹ ਕੁੜੀਆਂ ਦਾ ਰਿਸ਼ਤਾ ਮੈਨੂੰ ਦਿੰਦੀ।
ਸਾਡਾ ਆਖਰੀ ਵਲੋਗ। ਉਹ ਦੇਖੋ, 50 ਰੁਪਏ ਉਹਨੇ ਕੱਢ ਕੇ ਦਿੱਤੇ ਆ।
ਲੈ ਗੱਲ ਸੁਣ ਤੂੰ ਇਹਦੀ।
ਚਟਨੀ ਵਾਲੇ ਵਿੱਚ 50 ਰੁਪਏ ਚਲ ਗਏ ਆ ਡੱਬੇ 'ਚ। ਇਹ ਗੱਲਾ ਭਰ ਜਾਣਾ ਆਸਤਾ ਆਸਤਾ ਇਨਸ਼ਾਅੱਲਾ। ਅਲੀ ਸ਼ਾਨ ਜੀ ਸਾਨੂੰ ਖਵਾ ਰਿਹਾ, ਦੇਖੋ ਜੀ।
ਆਹ ਪਹਿਲਾ ਚਿਪਸ ਵਾਲਾ ਈ ਜਿਹੜਾ ਖੱਟੇ ਨਾਲ ਚਿਪਸ ਬਣਾਉਂਦਾ।
ਖੱਟੇ ਨਾਲ।
ਹਾਂ, ਖੱਟੇ ਨਾਲ ਖੱਟਾ ਪਾ ਕੇ ਚਿਪਸ ਬਣਾਉਂਦਾ।
ਸਹੀ ਗੱਲ।
ਕੰਮ ਇਹਦੇ ਦੇਖ।
ਇਹ ਯਾਰ ਇੰਟਰਵਿਊ ਲੈ ਮੁੰਡੇ ਕੋ। ਓਏ, ਇਹਦੇ ਵਿੱਚ ਤਾਲੀ ਆਲੂ ਭਾਈ ਫੋਨ ਨਾ ਖਾਈਏ।
ਹਲੋ ਸਰ ਜੀ, ਆ ਖੱਬੇ।
ਬਣਾ ਚਲੀਆ ਯਾਰ ਘਰ।
ਯਾਰ ਉਹ ਖਵਾਉਣ ਲੱਗਾ ਵਾ, ਸਬਰ ਕਰ। ਅਲੀ ਸ਼ਾਨ ਦਾ ਦਿਲ ਬਹੁਤ ਵੱਡਾ ਵਾ ਤੇ।
ਵੀਆਂ ਦੀ ਚਿਪਸ ਕਰੀਏ।
सर, कितने साल का तजर्बा है आपका?
180 साल। 18 साल है इंडिया।
कितनी उम्र है?
इससे पहले मेरा दादा लगाता था।
ਇਹ ਤੋਂ ਪਹਿਲਾਂ ਇਹਦਾ ਅੱਬਾ ਲਾਉਂਦਾ ਸੀਗਾ, ਇਹ ਉਹਦੇ ਗੋਡਿਆਂ 'ਚ ਲਾਉਂਦਾ ਸੀ।
ਇੰਨੀ ਗੱਲ ਸੁਣੀ।
ਤੁਹਾਡੇ ਕੋਲ ਵੀ 50 50 ਯਾਰ, 50 50 ਪਾਓ, 100 ਦੀ ਲਈਏ।
ਯਾਰ ਤੂੰ ਖਵਾ ਨਾ ਫੇ, ਅਸੀਂ ਖਵਾਣੇ ਆ ਤੈਨੂੰ। ਏ ਅਰੇ ਤੂੰ ਖਵਾ ਫੇ, ਅਸੀਂ ਖਵਾਣੇ ਯਾਰ ਤੈਨੂੰ। ਏਦਾਂ ਨਾ ਤਿੰਨ ਜਗ੍ਹਾ ਤੋਂ ਜ਼ਿਆਦਾ ਆ ਜਾਣੀ ਆ।
ਨਹੀਂ ਭਾਈ, ਪਹਿਲੇ ਤੁਸੀਂ ਸ਼ੁਰੂ ਕਰੋ ਕੱਲ ਮੈਂ ਖਵਾਈ।
ਨਹੀਂ ਨਹੀਂ, ਤੂੰ ਖਵਾ ਨਾ ਯਾਰ, ਤੂੰ ਦੇ ਦਿੱਤੇ ਆ ਪੈਸੇ ਹੁਣ।
ਮੈਂ ਨਹੀਂ, ਮੈਂ ਉਹਦੇ ਪਿਛਲੇ ਕਟਾਏ ਪੁੱਛ ਲਾ।
20, 30, 50 ਰੇਟ ਲਾਇਆ ਅਗਲਿਆਂ, ਐਵੇਂ ਗੱਲ ਨਹੀਂ, ਲੋਕਲ ਅੱਡਾ ਨਹੀਂ ਹੈ।
ਕੋਈ ਗੱਲ ਨੀ, ਮੈਂ ਉਹਨੂੰ ਗੱਲਾਂ
सबसे पहले आपको चेक करके दिखाएंगे हम फूड ब्लॉगर।
ਨਹੀਂ ਬਣਨਾ ਜੀ। 20,000 20,000 ਦਾ ਉੱਥੇ ਲੋਨ ਲੈ ਲਾਂਗੇ।
ਉਹ ਤਾਂ ਲਾਤਾ। ਰੁਪਈਏ ਦਾ ਵੀ ਨਿਗਾ।
ਬੜੀ ਬਿਊਟੀਫੁਲ। ਖਿੱਦਰ ਅੱਡੇ ਵਾਲਾ।
ਇਹਦੇ ਮਾਰਦਾ ਤਾਂ ਧੌਣ ਚ।
ਹੁਣ ਮੈਨੂੰ
ਆ ਲੈ ਜਾ ਜਾ।
ਇਹਨੇ ਐਪ ਡਿਲੀਟ ਕਰ ਦੇਣੀ ਹੁਣ।
ਦਿਖਾਣ ਡਿਆ ਸੀ, ਹੁਣ ਮੈਨੂੰ ਵਿਖਾਣ ਡਿਆ ਸੀ, ਇਹਨੇ ਐਪ ਡਿਲੀਟ ਕਰ ਦੇਣਾ।
ਸਾਹਮਣੇ ਵੇਖ ਲੈ, ਮੇਰੇ ਕੋਲ ਰੱਖਤੀ ਉਹਨੇ।
ਮਾਸ਼ਾਅੱਲਾ, ਜਜ਼ਾਕੱਲਾ। ਅਲੀ ਸ਼ਾਨ ਨੇ ਆ ਕਿਹਦੀ ਆ?
ਉਹ ਆਪਣੀ ਆ।
ਨਹੀਂ ਆਪਣੀ।
ਨਹੀਂ, ਇਹ ਆਪਣੀ ਨਹੀਂ ਇਹ ਪਤਾ ਨਹੀਂ, ਇਹ ਪਤਾ ਨਹੀਂ ਕਿਹਦੀ ਆ।
ਯਾਰ ਵੀਡੀਓ ਬਣਾਣੀ, ਬਾਅਦ ਚ ਦੇ ਦਾਂਗੇ, ਬਾਅਦ ਚ ਦੇ ਦੇ।
ਆ ਵੇ
ਹਮਜ਼ਾ ਆ ਜਾਣਾ।
ਯਾਰ, ਉਹਨੂੰ ਕੱਲ ਖਵਾਈ, ਬੰਦਾ ਅਹਿਸਾਨ ਮੰਨਦਾ, ਕਹਿੰਦਾ ਸਹੀ ਨਹੀਂ ਸੀ।
ਕੀ ਕਹਿੰਦਾ ਸੀ? ਵੀ ਨਹੀਂ ਸੀ ਸਹੀ।
ਯਾਰ, ਇੰਨੀ ਕੋਈ ਬੇਇੱਜ਼ਤੀ ਬਰਦਾਸ਼ਤ ਕਰਦਾ?
ਕਿਉਂ ਮੈਂ ਯਾਰ ਬਿੱਲੂ ਦੀ ਬੇਇੱਜ਼ਤੀ ਹੋਣੀ ਚਾਹੀਦੀ ਸੀ। ਸਾਡੀ ਯਾਰ ਦੀ ਬੇਇੱਜ਼ਤੀ ਹੋਵੇ ਤੇ ਸਾਡੀ ਬੇਇੱਜ਼ਤੀ ਆ।
ਕਹਿੰਦਾ ਤੂੰ ਜਿੱਦਾਂ ਦਾ ਕੱਲਿਆ ਨੋਟ ਦਿੱਤਾ, ਉਦਾਂ ਦੀ ਉਹਨਾਂ ਗੱਲੀ ਹੋਈ ਚਿਪਸ ਦੇ।
ਬਿੱਲੂ ਨੂੰ ਕਿਹਾ ਉਹਨੇ ਗੱਲ ਸਿਰ ਪਾ।
ਮੈਨੂੰ ਗਈ।
ਲੋ ਜੀ ਗਾਇਜ਼, ਇੱਥੇ ਤੱਕ ਸੀ ਆਪਣਾ ਵਲੌਗ। ਮੈਂ ਫਾਈਨਲੀ ਨਹਾ ਵੀ ਲਿਆ, ਨਹਾ ਕੇ ਜੁਮਾ ਸ਼ੁਮਾ ਪੜਿਆ ਤੇ ਇੱਥੇ ਤੱਕ ਸੀ ਆਪਣਾ ਵਲੌਗ। ਮਿਲਦੇ ਹਾਂ ਨੈਕਸਟ ਵਲੌਗ। ਓਕੇ, ਅੱਲਾ ਹਾਫਿਜ਼ ਐਂਡ ਬਾਏ ਬਾਏ।